ਕੋਈ ਬੰਦਾ ਰਹਿ ਰਿਹਾ, ਜਿਵੇਂ ਉਹਦੇ ਕਤੂਰੇ ਫਿਰ ਰਹੇ ਆਲੇ ਦੁਆਲੇ ਆਲੇ ਦੁਆਲੇ ਘਰ ਦੇ।
ਹੂੰ
ਹਾਂਜੀ ਹਾਂਜੀ।
ਉਹ ਦੇਖਦਾ ਇੱਕ ਦੋ ਦਿਨ ਵੀ ਕਤੂਰੇ ਵਿਚਾਰੇ ਭੁੱਖੇ ਆ,
ਹੂੰ
ਉਹਨਾਂ ਨੂੰ ਉਹਦੇ ਕੋਲ ਕੁਛ ਰੋਟੀ ਨਹੀਂ ਹੁੰਦੀ, ਬਿਸਕੁਟ ਪਾ ਦਿੰਦਾ ਉਹ।
ਹੂੰ ਵੀ ਜੋ ਉਹਦੇ ਕੋਲ
ਸਹੀ।
ਹਾਂ, ਉਹਦੇ ਘਰੇ ਬਿਸਕੁਟ ਪਏ ਹੁੰਦੇ ਆ,
ਹਾਂ। ਹੂੰ ਹੂੰ
ਹਾਂਜੀ।
ਵੀ ਭੁੱਖਿਆ 2 ਦਿਨਾਂ ਤੋਂ ਫਿਰ ਰਿਹਾ, ਬਿਸਕੁਟ ਪਾ ਤੇ।
ਹੂੰ
ਉਹ ਬੰਦਾ ਜਿਵੇਂ ਕੋਈ ਜੋਬ ਵਾਲਾ ਹੁੰਦਾ, ਦੂਜੇ ਦਿਨ ਫੇਰ ਬਿਸਕੁਟ ਪਾ ਦਿੰਦਾ।
ਹੂੰ ਹੂੰ
ਓਕੇ।
ਤੇ ਉਹਨੂੰ ਲੱਗਦਾ ਵੀ ਤੀਜੇ ਦਿਨ ਰੋਟੀ ਕਾਹਨੂੰ ਪਾਉਣੀ ਆ, ਹੁਣ ਅੱਜ ਵੀ ਬਿਸਕੁਟ ਪਾ ਦਿੰਦਾ ਮੈਂ।
ਪਾ ਦਿੰਦੇ।
ਹੂੰ ਹੂੰ
3 ਦਿਨ ਪਾ ਤੇ ਜਿਹੜੇ ਕੁੱਤੇ ਹੁੰਦੇ ਆ, ਕਤੂਰੇ ਹੁੰਦੇ ਆ, ਜਾਣੀ ਛੋਟੇ ਹੁੰਦੇ ਆ, ਉਹ ਬਿਸਕੁਟਾਂ 'ਤੇ ਗਿੱਝ ਗਏ।
ਹੂੰ ਹੂੰ
ਉਹ ਗਿੱਝਣ ਤੋਂ ਬਾਅਦ ਚੌਥੇ ਦਿਨ ਕੁੱਤੇ ਆਉਂਦੇ ਆ ਕਤੂਰੇ ਦੁਬਾਰੇ, ਉਹਦੇ ਘਰੇ ਬਿਸਕੁਟ ਵੀ ਮੁੱਕ ਜਾਂਦੇ ਆ।
ਹੂੰ
ਹਾਂਜੀ।
ਉਹ ਟਾਈਮ ਉਹ ਲੱਭਦਾ ਵੀ ਰੋਟੀ ਪਾ ਦੇਵਾਂ ਮੈਂ, ਰੋਟੀ ਪਾਉਂਦਾ, ਉਹ ਬਿਸਕੁਟਾਂ 'ਤੇ ਲੱਗ ਗਏ ਉਹ, ਉਹਨਾਂ ਨੇ ਰੋਟੀ ਮੂੰਹ ਨਹੀਂ ਲਾਇਆ।
ਹੂੰ ਉਹਨਾਂ ਰੋਟੀ ਨੂੰ ਮੂੰਹ ਨਹੀਂ ਲਾਇਆ।
ਹਾਂਜੀ।
ਤਾਂ ਉਹ 5-10 ਮਿੰਟ 20 ਮਿੰਟ ਉਡੀਕਦੇ ਆ ਉਹ ਵੀ ਅੰਦਰੋਂ ਬਿਸਕੁਟ ਲੈ ਕੇ ਆਊਗਾ।
ਹਾਂਜੀ।
ਹੂੰ ਹੂੰ
ਤਾਂ ਉਹ ਦੇਖਦਾ ਵੀ ਕੁੱਤੇ ਬਾਹਰ ਵੇਟ ਕਰਦੇ ਆ ਮੇਰੇ, ਉਹ ਲੱਭਣ 'ਚ ਵਿਅਸਤ ਹੋ ਜਾਂਦਾ ਅੰਦਰ ਵੀ ਚੱਲ ਲੱਭਦਾ ਮੈਂ ਬਿਸਕੁਟ, ਲੱਭ ਜਾਣ ਮੈਨੂੰ
ਹੂੰ ਵੀ ਕਿ ਕੇ ਖਾਲ ਖੁੰਝੇ ਚ ਲੱਭ ਜਾਣਾ।
ਸ਼ਾਇਦ ਕੋਈ ਮਿਲ ਜੇ।
ਖਲ ਖੁੰਝੇ 'ਚ। ਹਾਂ, ਉਹ 20 ਮਿੰਟਾਂ ਬਾਅਦ ਜਾਂਦਾ ਨਾ, 20 ਮਿੰਟ ਵੀ ਉਡੀਕਣ ਤੋਂ ਬਾਅਦ 4 ਕਤੂਰੇ 'ਚੋਂ 3 ਚਲੇ ਜਾਂਦੇ ਆ,
ਹੂੰ ਹੂੰ
ਸਹੀ।
ਇੱਕ ਰੁਕ ਜਾਂਦਾ।
ਹਾਂ ਹਾਂ ਹਾਂ।
ਉਹ 20 ਮਿੰਟਾਂ ਬਾਅਦ ਆਉਂਦਾ, ਉਹ ਦੇਖਦਾ ਇੱਕ ਕਤੂਰਾ ਉਹਦੀ ਵੇਟ ਕਰ ਰਿਹਾ ਹੁੰਦਾ, ਉਹਨੂੰ ਵਿਸ਼ਵਾਸ ਹੁੰਦਾ,
ਹਾਂ, ਵਿਸ਼ਵਾਸ ਤੇ ਬੈਠਾ ਰਹਿੰਦਾ ਉਹ।
ਸਹੀ।
ਉਹ ਆਪਦੇ ਵਿਸ਼ਵਾਸ 'ਤੇ ਬੈਠਾ ਰਹਿੰਦਾ।
ਹੂੰ ਹੂੰ
ਤਾਂ ਉਹ ਦੇਖਦਾ ਵੀ ਚੱਲ ਹੁਣ ਬਾਕੀ ਤਾਂ ਚਲੇ ਗਏ, ਹੁਣ ਇਹਨੂੰ ਤਾਂ ਪਾਵਾਂ ਮੈਂ।
ਹਾਂ ਹਾਂ ਹਾਂ।
ਤਾਂ ਫਿਰ ਉਹ ਜਾਣੀ ਕਿ ਵੀ ਉਹਦਾ ਵਿਸ਼ਵਾਸ ਜਿੱਤ ਗਿਆ।
ਉਹ ਚੇਚਾ ਲਿਆਉਂਦਾ ਕਦੋਂ ਫਿਰ ਪਾਉਂਦਾ।
ਹਾਂ ਹਾਂ, ਯਾਨੀ ਵਿਸ਼ਵਾਸ ਆ ਨਾ ਜਿਹੜਾ, ਸਾਨੂੰ ਵਿਸ਼ਵਾਸ ਸਾਰਿਆਂ ਨਾਲੋਂ ਵੱਡੀ ਚੀਜ਼ ਹੁੰਦੀ ਆ, ਗੁਰੂ ਮਹਾਰਾਜ 'ਤੇ ਰੱਖਣਾ ਚਾਹੀਦਾ ਉਹ।
ਹੂੰ ਉਹ ਇਹ ਇਹਦੇ ਚੋਂ ਨਾ, ਹਾਂ, ਇਹਦੇ ਚੋਂ ਜਿਵੇਂ ਨਾ ਇਹ ਗੱਲ ਵੀ ਆਪਣੇ ਨਾਲ ਮੈਚ ਕਰਦੀ। ਆਪਾਂ ਚਲੋ ਆਪਾਂ ਵੀ ਗੁਰੂ ਸਾਹਿਬ ਦੇ ਕੂਕਰ ਹੀ ਆ,
ਹੂੰ
ਹਾਂ ਹਾਂ।
ਆਪਾਂ ਵੀ ਕੁੱਤੇ ਹੀ ਆ ਵੀ ਹਨਾ, ਵੀ ਆਪਾਂ ਉਹਦੇ ਦਰ ਤੋਂ ਮੰਗੀਦਾ, ਉਹਦੇ ਦਰ ਤੇ ਬੈਠੇ ਰਹਿਣਾ ਚਾਹੀਦਾ
ਸਹੀ।
ਹੂੰ
ਬਸ।
ਸਹੀ।
ਵੀ ਉਹਦੇ ਦਰ ਤੇ ਬਵਾਂਗੇ ਨਾ, ਉਹ ਭਾਵੇਂ ਅੱਜ ਦਵੇ ਭਾਵੇਂ ਕੱਲ੍ਹ ਦਵੇ,
ਹੂੰ
ਕੱਲ੍ਹ ਦੇਵੇ।
ਹੂੰ ਬਿਲਕੁਲ ਬਿਲਕੁਲ।
ਉਹ ਦਊਗਾ ਜ਼ਰੂਰ।